ਪਹਿਲਾਂ ਤਾਂ ਤੁਸੀਂ ਉੱਪਰ ਜਿਹੜੀ ਵੀਡੀਓ ਚੱਲਦੀ ਪਈ ਹੈ, ਇਹ ਵੀਡੀਓ ਜ਼ਰੂਰ ਦੇਖਿਓ। ਅੱਜ ਸਵੇਰ ਦੀ ਮੈਂ ਕਹਿੰਦਾ ਇਹ ਵੀਡੀਓ ਐ ਵਾਇਰਲ ਹੋ ਰਹੀ ਆ ਤੇ ਉਹਦੇ ਵਿੱਚ ਕੀ ਆ, ਇੱਕ ਕੋਈ ਡਾਂਸਰ ਭੈਣ, ਕਿਉਂਕਿ ਕਈਆਂ ਦਾ ਧੰਦਾ ਬਣ ਜਾਂਦਾ ਹੈ, ਕਈ ਕਮਾਈ ਵਾਸਤੇ ਕਰਦੇ ਆ, ਜਿਨ੍ਹਾਂ ਦਾ ਘਰ ਦਾ ਰੋਜ਼ਗਾਰ ਆ। ਮੈਂ ਕਹਿੰਦਾ ਕਿਤੇ ਨੱਚ ਕੇ ਉਹਨਾਂ ਨੇ ਦਿਹਾੜੀ ਲੈਣੀ, ਇਸ ਤੋਂ ਬਾਅਦ ਉਹਨਾਂ ਨੇ ਘਰ ਦੇ ਮੈਂ ਕਹਿੰਦਾ ਰੋਟੀ ਵਾਸਤੇ ਪੈਸੇ ਲੈ ਕੇ ਆਣੇ, ਬਹੁਤ ਕੁਝ ਦੇਖਣਾ ਪੈਂਦਾ ਯਾਰ। ਆ ਜਿਹੜੀ ਵੀਡੀਓ ਦੇ ਵਿੱਚ ਆਪਾਂ ਦੇਖਦੇ ਪਏ ਆ ਨਾ, ਇੱਥੇ 101% ਕਹਿ ਸਕਦਾ ਮੁੰਡੇ ਦੀ ਗਲਤੀ ਹੋ ਸਕਦੀ ਆ, ਕਿਉਂਕਿ ਕਈਆਂ ਨੂੰ ਤਾਂ ਪੈਸੇ ਦਾ ਇੰਨਾ ਲਾਲਚ ਹੋ ਗਿਆ ਨਾ ਬਈ ਅਸੀਂ ਪੈਸੇ ਦੇ ਨਾਲ ਆਹ ਡਾਂਸਰ ਨੂੰ ਖਰੀਦ ਲਾਂਗੇ। ਬਈ ਉਹਨਾਂ ਦਾ ਇੱਕ ਧੰਦਾ ਨਾ ਸਮਝਿਆ ਕਰੋ, ਉਹਨਾਂ ਦਾ ਇੱਕ ਰੋਜ਼ਗਾਰ ਸਮਝਿਆ ਕਰੋ। ਜੇ ਉਹ ਨੱਚਦੀਆਂ ਨਾ, ਲੋਕਾਂ ਦੇ ਸਾਹਮਣੇ ਨੱਚਦੀਆਂ, ਤਾਂ ਉਹਨਾਂ ਦਾ ਇੱਕ ਰੋਜ਼ਗਾਰ ਹੁੰਦਾ। ਤੇ ਤੁਸੀਂ ਉਹਨੂੰ ਸੋਚ ਲੈਂਦੇ ਆ ਸ਼ਾਇਦ ਇਹ ਨੱਚਣ ਲੱਗ ਗਈ, ਇਹਦੇ ਉੱਤੇ ਪੈਸੇ ਸਿੱਟੋ, ਕੋਈ 2-4 ਹਜ਼ਾਰ ਉਹਦੀ ਹੱਥ 'ਚ ਫੜਾਓ ਤੇ ਉਹ ਸਾਡੇ ਨਾਲ ਰੂਮ 'ਚ ਚਲੀ ਜਾਵੇ। ਇੰਨੀਆਂ ਮਾੜੀਆਂ ਹਰਕਤਾਂ ਨਾ ਕਰਿਆ ਕਰੋ। ਬਾਅਦ ਵਿੱਚ ਜਦੋਂ ਉਹਨੇ ਕੁੱਤੇ ਖਾਨੀ ਉਹਦੀ ਪੂਰੀ ਕੀਤੀ, ਮੈਂ ਕਹਿੰਦਾ ਗਾਲਾਂ ਧੀਆਂ ਭੈਣਾਂ ਦੀਆਂ ਕੱਢੀਆਂ, ਕਿਉਂਕਿ ਗੁੱਸੇ ਵਿੱਚ ਹਰ ਇੱਕ ਕੁੜੀ ਕੱਢੂਗੀ। ਜਦੋਂ ਉਹਨੇ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਐਦੂੰ ਬਾਅਦ ਮੈਂ ਕਹਿੰਦਾ ਪੈਸੇ ਦਾ ਰੋਹਬ, ਜਿਹੜਾ ਕਹਿੰਦੇ ਹੁੰਦੇ ਨਾ ਪੈਸੇ ਦਾ ਰੋਹਬ, ਐ ਝੁੱਕ ਕੇ ਮਾਰੇ ਉਹਨੇ ਪੈਸੇ। ਪਰ ਵੀਰੋ, ਜੇ ਐਵੇਂ ਦੇ ਹਾਲਾਤਾਂ ਦੇ ਵਿੱਚ ਨਾ ਉਹਨਾਂ ਦੀਆਂ ਮਜਬੂਰੀਆਂ ਸਮਝਿਆ ਕਰੋ, ਉਹਨਾਂ ਦੇ ਨੱਚਣ ਦਾ ਕਾਰਨ ਕੀ ਹੁੰਦਾ। ਸੋਚੋ 1% ਗਲਤ ਵੀ ਹੁੰਦੀਆਂ, ਇਹ ਮੈਂ ਇਹ ਨਹੀਂ ਕਹਿ ਸਕਦਾ 100 ਦੀਆਂ 100% ਉਹ ਸਹੀ ਹੁੰਦੀਆਂ, ਉਹਦੇ ਚ 1-2% ਐਵੇਂ ਦੀਆਂ ਵੀ ਹੁੰਦੀਆਂ ਜਿਨ੍ਹਾਂ ਦਾ ਇੱਕ ਧੰਦਾ ਬਣਾਇਆ ਹੁੰਦਾ। ਪਰ ਜਿਹੜੀ ਆ ਕੁੜੀ ਦੇ ਹਾਲਾਤ ਦੇਖੇ ਆਪਾਂ, ਵੀਡੀਓ ਦੇਖੀ ਆ, ਇਹਦੇ ਤੋਂ ਲੱਗਦਾ ਪਿਆ ਮੈਂ ਕਹਿੰਦਾ ਉਹ ਕੁੜੀ ਪਤਾ ਨਹੀਂ ਅੰਦਰੋਂ ਕਿੰਨੇ ਡਿਪਰੈਸ਼ਨ ਚ ਹੋਊਗੀ, ਉਹਨੂੰ ਕੀ ਕਿਹਾ ਗਿਆ ਹੋਊਗਾ। ਇਹ ਆਪ ਨੂੰ ਵੀ ਪਤਾ, ਜਦੋਂ ਪੈਗ ਕਿਸੇ ਦੇ ਲੱਗੇ ਹੁੰਦੇ ਨਾ, ਬੋਲਣ ਲੱਗੇ ਕੋਈ ਨਹੀਂ ਸੋਚਦਾ। ਉਹ ਕਹਿ ਦਿੰਦਾ ਸ਼ਾਇਦ ਰਾਹ ਜਾਂਦੀ ਕੁੜੀ ਆ, ਇਹਨੂੰ 2-4 ਹਜ਼ਾਰ ਦਿਓ ਤੇ ਆਪਾਂ ਕਮਰੇ 'ਚ ਲੈ ਜਾਈਏ। ਹਰ ਇੱਕ ਕੁੜੀ ਐਵੇਂ ਦੀ ਨਹੀਂ ਹੁੰਦੀ ਬਈ ਪੈਸਿਆਂ ਪਿੱਛੇ ਉਹ ਡਿੱਗ ਪਏ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।